ਬਾਕੀ ਰਹਿ ਗਈ ਲਵਪ੍ਰੀਤ, ਆ ਤੇਰੇ ਪਿੰਡ ਦਾ ਮੇਲਾ, ਰੱਬ ਮਿਹਰ ਕਰੇ। ਆਓ ਸਾਹਮਣੇ ਲੱਗਦਾ ਪੁੱਠੀ ਗਿਣਤੀ, ਹਟ ਜੋ ਪਾਸੇ, ਨਜ਼ਾਰਾ ਆਊਗਾ। ਓਏ ਤਾੜੀਆਂ, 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 ਤਾੜੀਆਂ। ਓ ਬੱਲੇ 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 ਬੱਲੇ, ਹੋ ਜਾਓ ਪਾਸੇ, ਹੋ ਜਾਓ ਪਾਸੇ।
ਗੁਰਦਿਆਲ ਸਿੰਘ ਸਰਪੰਚ ਮਰਹਾਣਾ, ਭਰਾਵਾਂ ਦਾ ਧੰਨਵਾਦ। ਇਧਰ ਖੇਡ ਦੇ ਮੈਦਾਨ ਦੇ ਵਿੱਚ ਮੈਨੂੰ ਲੱਗਦਾ ਉਹ ਗੁਰਜੰਟ ਨੇ ਜਿੰਦੇ ਯਾਰ ਦਿੱਤੇ ਆ, ਉਹ ਗੁਰਜੰਟ। ਸਰਪੰਚ ਗੁਰਵਿੰਦਰ ਸਿੰਘ ਕਾਲੇ ਕੇ ਉਤਾਰ ਵਾਲੇ ਦੇ ਨਾਲ ਹੈ। ਇਧਰ ਕਹਿੰਦੇ ਕਬੱਡੀ ਪੈ ਗਈ।
ਆਹ ਦੇਖਦੇ ਲੱਗਿਆ ਹੋਇਆ ਜ਼ੋਰ ਮੇਰੇ ਮਿੱਤਰੋ ਕਿ
ਇਹਦੀ ਯਾਰੀ ਵੀ ਕਹਿੰਦੇ ਸੋਨੂ ਬਣਾਉਣੇ ਵਾਲੇ ਦੇ ਨਾਲ, ਉਹ ਵੀ ਬਣਾ ਆਇਆ ਹੋਇਆ ਹੈ। ਬਾਬੇ ਮੱਖੀ ਵਾਲਾ ਤਿਆਰ ਤੇ ਨਾਲ ਇਹ ਗੁਰਦੇਵ ਦੁੱਬਲੀ, ਉਹ ਬੋਬੀ ਮੱਖੀ ਵਾਲਾ, ਮੱਖੀ ਵਾਲਾ, ਮੱਖੀ ਕਲਾਂ ਵਾਲਾ ਮੁੰਡਾ, ਇਹ ਵੀ ਪੀਕ ਤੇ ਚੱਲਦਾ। ਕਾਕੇ ਕਲੇਰ ਦਾ ਚੇਲਾ, ਲੁੱਟੋ ਮੇਲਾ। ਪੁਆਇੰਟ ਕਹਿੰਦੇ ਗੁਰਲਾਲ
ਦੁਬਲੀ ਵਾਲਾ, ਲੈਬੋਰਟਰੀ ਵਾਲਾ ਭਰਾ ਏ, ਉਹ ਵੀਰ ਦਾ ਧੰਨਵਾਦ। ਇਧਰ ਖਡੂਰ ਸਾਹਿਬ ਗਿਆ ਤੇ
ਦੋਸਤਾਂ ਦੇ ਹੁਣ ਸਾਡੀ ਯਾਰੀ ਦੇ ਚਰਚੇ ਰਾਜੇ ਖੇਲੇ ਸੋ ਰੱਬ।
ਨਾਲ ਵੱਡਾ ਧੰਨਵਾਦ ਆ ਸਰਬਜੀਤ ਸਿੰਘ ਜੀ, ਰਵੀ ਸ਼ੇਰ ਸਿੰਘ ਜੀ ਪੋਹ ਇੰਡੀਆ ਪੰਪ ਵਾਲੇ, ਗੁਰਮੇਲ ਸਿੰਘ ਜੀ ਪੋਹ ਉਹਨਾਂ ਦਾ ਧੰਨਵਾਦ ਹੈ ਮੇਰੇ ਵੀਰੋ। ਪਰ
ਵਾਲੇ ਕੇ ਤਾਰ ਵਾਲੇ, ਵੱਡਾ ਇਲਾਕੇ ਦੇ ਵਿੱਚ ਵੱਡਾ ਨਾਂ। ਇਹ ਕਹਿੰਦੇ ਜੱਗਾ ਦਿਆਲਪੁਰੀਆ, ਜੁਗਨੂ ਜਿੰਨੇ ਜੱਫੇ ਲਾਉ। ਸੁਖਵੰਤ ਕਾਲੇ ਕੇ ਬਲਾਕ ਪ੍ਰਧਾਨ ਕਹਿੰਦਾ ਦੋ ਸੌ ਦੋ ਸੌ ਦਾ ਵੱਡਾ ਮਾਣ। ਏ ਜੱਗਾ, ਆ ਜੱਗਾ।
ਸਰਦਾਰ ਮੋਹਨ ਸਿੰਘ ਜੀ ਧਾਲੀਵਾਲ ਸਾਹਿਬ ਉਹਨਾਂ ਦੀ ਯਾਦ ਵਿੱਚ। ਪਰ ਆਹ ਦੇਖੀਏ ਉਹਦੇ ਪਾਸੇ ਕੌਣ ਹੈ? ਆਓ ਸਾਹਮਣੇ ਦੁਨੀਆ ਟਾਬਰ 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 ਕਹਿੰਦੀ ਹੈ। ਤਾੜੀ ਮਾਰੋ ਗੱਜ ਕੇ ਮੁੰਡੇ ਦੇ ਮੇਰੇ।
ਆਏ ਕਹਿੰਦੇ ਧੰਨਵਾਦ ਅੱਜ ਵੀਰ ਸਰਪੰਚ ਯਾਰਾਂ ਦਾ ਯਾਰ, ਮੈਡੀਕਲ ਸਟੋਰ ਵੀ ਹੁਣ ਭਰਾਵਾਂ ਨੇ ਖੋਲਿਆ।
ਗੱਭਰੂ ਨੇ ਆਪਣੀ ਟੀਮ ਦੇ ਖਾਤੇ ਦੇ ਜੋੜਿਆ ਗੁਰਲਾਲ ਵਰਗੇ ਮੇਰੇ ਵੀ ਬਹੁਤ ਵਧੀਆ। ਉਧਰਲੇ ਪਾਸੇ ਦੇਖਾਂਗੇ ਗੁਰਲਾਲ ਦੀ ਕਬੱਡੀ ਤੇ। ਲਓ, ਗੁਰਲਾਲ ਦੀ ਜਦੋਂ ਕਬੱਡੀ ਪੈਣੀ ਹੈ, ਸਾਡੇ ਵੀਰਾਂ ਵੱਲੋਂ ਮੇਰੇ ਮਾਨ ਸਨਮਾਨ ਬਖਸ਼। ਸਾਰੇ ਵੀਰ ਵੱਡੀਆਂ ਰੌਣਕਾਂ ਲਾਉਂਦੇ ਨੇ। ਗੁਰਪ੍ਰੀਤ ਸਿੰਘ ਜੀ ਲਾਡੀ ਸਰਪੰਚ ਸਾਹਿਬ, ਗੁਰਪ੍ਰੀਤ ਸਿੰਘ ਜੀ ਪ੍ਰਧਾਨ ਸਾਹਿਬ, ਉਹਨਾਂ ਦਾ ਤਹਿ ਦਿਲੋਂ ਧੰਨਵਾਦ ਹੈ। ਜੱਗੇ ਦੀ ਕਬੱਡੀ ਆਉਂਦੀ ਪਾਉਣ ਲਈ ਵੱਧ ਆਇਆ ਹੈ। ਗੁਰਵਿੰਦਰ ਸਰਪੰਚ ਸਾਹਿਬ, ਉਹਨਾਂ ਦਾ ਧੰਨਵਾਦ ਹੈ। ਨਿਸ਼ਾਨ ਸਿੰਘ ਜੀ ਸਾਡੇ ਸਰਪੰਚ, ਗੁਰਸ਼ੇਰ ਸਿੰਘ ਜੀ ਸਾਡੇ, ਵੱਡਾ ਧੰਨਵਾਦ ਕਰਦੇ ਡਾਕਟਰ ਬਿੱਲਾ ਦੁਬਲੀ ਵਾਲੇ।
ਇਹ ਕਿੰਨੇ ਕਬੱਡੀ ਦੱਸ ਦੇ, ਪੰਜ ਹਜ਼ਾਰ ਕਿਹੜੇ ਮੁੰਡੇ ਤੇ ਲੱਗਾ, ਕਿੰਨੀ ਕਬੱਡੀ ਪੈ ਰਹੀ, ਇੱਕ ਵਾਰੀ ਦੱਸ ਦੇ ਲੋਕਾਂ ਨੂੰ।
ਪਹਿਲੀ ਪੈ ਰਹੀ ਹੈ, ਰਾਈ ਸਮਝਣਾ ਲਈ ਹੈ।
ਅੱਛਾ, ਆਖਰੀ ਕਬੱਡੀ ਪੰਜ ਹਜ਼ਾਰ ਦੀ ਅੱਜ ਕਾਲੇ ਕੇ ਪਿੰਡ ਦੇ ਵਿੱਚ ਪੰਜ ਹਜ਼ਾਰ ਦੀ।
ਪੈਸਿਆਂ ਵਾਲੀ।
ਆਓ ਸਾਹਮਣੇ ਕਬੱਡੀ ਪੈ ਰਹੀ ਹੈ, ਪਰ ਦੂਜੇ ਪਾਸੇ ਪੰਜ ਹਜ਼ਾਰ ਰੁਪਏ ਦੇ ਹਰੇਕ ਨੰਬਰ ਦਾ ਆਓ ਗੱਭਰੂ ਬੱਟਾ ਵੜਦਾ ਤੁਰਿਆ ਜਾਂਦਾ ਹੈ। ਐਨ ਸਿਰੇ ਦਾ ਮੁਕਾਬਲਾ। ਹਰਨੇਕ ਸਿੰਘ ਜੀ ਸਾਡੇ ਭੁੱਲਰ ਸਾਹਿਬ, Sadi Dharti Sade Lok ਚੈਨਲ ਤੋਂ ਪੁੱਜੇ ਹੋਏ ਹੈ। ਉਧਰ ਸਾਡੇ।
ਖਬਰ ਖੇਡ ਜਗਤ ਤੋਂ ਲੈ ਕੇ ਤੁਹਾਡੇ ਨਾਲ ਹਾਜ਼ਰ ਹਾਂ Sadi Dharti Sade Lok ਚੈਨਲ ਤੇ। ਧੰਨ ਧੰਨ ਬਾਬਾ ਚੁੱਪ ਸ਼ਾਹ ਜੀ ਦਾ ਜੋੜ ਮੇਲਾ ਪਿੰਡ ਅਕਾਲੇ ਕੇ ਉਤਾੜ, ਜ਼ਿਲ੍ਹਾ ਸ਼੍ਰੀ ਤਰਨਤਾਰਨ ਵਿਖੇ ਸੱਤ ਅਗਸਤ ਦੋ ਹਜ਼ਾਰ ਪੱਚੀ ਦਿਨ ਵੀਰਵਾਰ ਨੂੰ ਬੜੀ ਸ਼ਰਧਾ ਭਾਵਨਾ ਦੇ ਨਾਲ ਮਨਾਇਆ ਗਿਆ। ਸੱਭਿਆਚਾਰਕ ਪ੍ਰੋਗਰਾਮ ਦੇ ਨਾਲ ਇੱਕ ਕਬੱਡੀ ਦਾ ਵੱਡਾ ਸ਼ੋਅ ਮੈਚ ਖੇਡਿਆ ਗਿਆ।
ਕਬੱਡੀ ਦੇ ਸ਼ੋਅ ਮੈਚ ਦੇ ਵਿੱਚ ਦੋ ਕਲੱਬਾਂ ਦੇ ਵਿਚਕਾਰ ਜਿਹੜਾ ਮੈਚ ਖੇਡਿਆ ਗਿਆ, ਬਾਬਾ ਸੰਤ ਖਾਲਸਾ ਕਬੱਡੀ ਕਲੱਬ ਦੁਬਲੀ, ਦੂਸਰੇ ਬੰਨੇ ਸ਼ਹੀਦ ਭਾਈ ਲਖਮੀਰ ਸਿੰਘ ਕਬੱਡੀ ਕਲੱਬ ਘਰਿਆਲਾ ਦੇ ਦਰਮਿਆਨ ਮੈਚ ਖੇਡਿਆ ਗਿਆ। ਬਾਬਾ ਸੰਤ ਖਾਲਸਾ ਕਬੱਡੀ ਕਲੱਬ ਦੁਬਲੀ ਇਸ ਸ਼ੋਅ ਮੈਚ ਦੇ ਵਿੱਚ, ਕਬੱਡੀ ਸ਼ੋਅ ਮੈਚ ਦੇ ਵਿੱਚ ਜੇਤੂ ਰਹੀ। ਟੀਮਾਂ ਦੀ ਜੇਕਰ ਗੱਲ ਕਰ ਦਈਏ ਤਾਂ ਦੁਬਲੀ ਦੀ ਟੀਮ ਦੇ ਵਿੱਚ ਗੁਰਜੰਟ ਖਡੂਰ ਸਾਹਿਬ, ਜੁਗਨੂ ਲੱਧੂ, ਗੋਲੀ ਦੁਬਲੀ, ਰਫੀਕ ਰਵਾਣਾ ਵਤਨ ਖਡੂਰ ਸਾਹਿਬ, ਜਤਨ ਦੁਬਲੀ, ਭੇਜਾ ਦੁਬਲੀ, ਭੀਮ ਸੋਹਰ ਸਿੰਘ ਪੰਮਾ ਮਹਿਸਪੁਰ, ਬਚਿੱਤਰ ਖਵਾਸਪੁਰ, ਗਰਲਾਲ ਖਡੂਰ ਸਾਹਿਬ, ਸੇਵਕ ਤਲਵੰਡੀ, ਸੁਲਤਾਨ ਹਿਰਦੋ ਰਤਨ, ਲਵ ਦੁਬਲੀ, ਕਪਤਾਨ ਸੋਨੂ ਵਰਾਣਾ, ਕੋਚ ਨਿਸ਼ਾਨ ਦੁਬਲੀ ਆਦਿ ਖਿਡਾਰੀ ਜਿਹੜੇ ਦੁਬਲੀ ਕਲੱਬ ਦੇ ਵਿੱਚ ਜਿਨ੍ਹਾਂ ਨੇ ਖੇਡ ਖੇਡੀ, ਕਬੱਡੀ ਖੇਡੀ। ਸੋ ਜੇਕਰ ਦੂਸਰੇ ਬੰਨੇ ਗੱਲ ਕਰਦੇ ਹਾਂ ਘਰਿਆਲਾ ਟੀਮ ਦੀ, ਬੌਬੀ ਮੱਖੀ, ਗੁਰਦੇਵ ਦੁਬਲੀ, ਸੋਨਾ ਖੇਮਕਰਨ, ਜੈਦੀਪ ਮਸਤਗੜ੍ਹ, ਟਾਵਰ ਸੁੱਗਾ, ਜੱਗਾ ਦਿਆਲਪੁਰ, ਅਮਰਤ ਭੂਰਾ, ਸ਼ੌਂਕੀ ਗੁੱਜਰ, ਤਾਬਾ ਬਗਲਾ ਰਾਏ, ਗੁੱਜਰ ਅਲੀ, ਨਿਸ਼ਾਨ ਕੋਟਬੁੱਢਾ ਤੇ ਕੋਚ ਕਾਕਾ ਕਲੇਰ ਆਦਿ ਨੇ ਜਿਹੜਾ ਟੀਮ ਘਰਿਆਲਾ ਵੱਲੋਂ ਖੇਡਿਆ। ਰੈਫਰੀ ਜੇਕਰ ਗੱਲ ਕਰਦੇ ਹਾਂ ਤੇ ਰੈਫਰੀਆਂ ਦੇ ਵਿੱਚ ਹੀਰਾ ਭਲਵਾਨ ਠੱਠੀਆਂ, ਚਮਕੌਰ ਸੋਹਰ ਸਿੰਘ ਤੇ ਲਵ ਕਾਲੇਕੇ ਨੇ ਜਿਹੜਾ ਰੈਫਰੀ ਦੀ ਭੂਮਿਕਾ ਨਿਭਾਈ। ਬੁਲਾਰਿਆਂ ਦੇ ਵਿੱਚ ਗੁਰਚਰਨ ਸਨੇਰ, ਰਾਜ ਮਿਹਰ ਸਿੰਘ ਵਾਲਾ, ਮਿਲਖਾ ਸੰਧੂ ਮਾਲੂਵਾਲ ਨੇ ਜਿਹੜਾ ਬੁਲਾਰਿਆਂ ਦੇ ਵਿੱਚ ਆਪਣੇ ਜਿਹੜੇ ਜੌਹਰ ਦਿਖਾਏ। ਬੈਰੀਗੇਟ ਖਾਲਸਾ ਬੈਰੀਗੇਟ ਕੈਰੋ ਰਿਸ਼ਪਾਲ ਠੇਕੇਦਾਰ। ਲਾਈਵ ਇਸ ਮੈਚ ਦਾ ਲਾਈਵ ਜਿਹੜਾ ਕੀਤਾ ਇਸ ਮੈਚ ਦਾ, ਕਬੱਡੀ ਸ਼ੋਅ ਮੈਚ ਦੇ ਸੱਭਿਆਚਾਰਕ ਪ੍ਰੋਗਰਾਮ ਦਾ, ਮਾਝਾ ਛਿਆਲੀ ਲਾਈਵ ਟੀਵੀ ਨੇ ਜਿਹੜਾ ਇਸ ਮੈਚ ਨੂੰ ਲਾਈਵ ਕੀਤਾ। ਇਸ ਕਬੱਡੀ ਸ਼ੋਅ ਮੈਚ ਦੌਰਾਨ, ਸੱਭਿਆਚਾਰਕ ਪ੍ਰੋਗਰਾਮ ਦੌਰਾਨ ਰਿੱਕੀ ਜਨੌਦ ਮਿੰਟੂ ਨੰਬਰਦਾਰ ਕੈਨੇਡਾ ਵੱਲੋਂ ਜੋਤੀ ਜਾਗਪੁਰ ਦਾ ਨਗਦ ਰਾਸ਼ੀ ਨਾਲ ਸਨਮਾਨ ਕੀਤਾ ਗਿਆ। ਇਸ ਮੌਕੇ ਸਰਪੰਚ ਗੁਰਵਿੰਦਰ ਸਿੰਘ ਲਾਟੀਵੀਰ, ਗੁਰਪ੍ਰੀਤ ਸਿੰਘ ਤੇ ਲਵਪ੍ਰੀਤ ਸਿੰਘ ਆਦਿ ਹੋਰ ਪੰਚ ਸਰਪੰਚ ਇਲਾਕੇ ਦੇ ਜਿਹੜੇ ਸੱਜਣ ਅਤੇ ਵੱਡੇ ਪੱਧਰ ਤੇ ਦਰਸ਼ਕ ਪਹੁੰਚੇ ਸਨ। ਸੋ ਹੋਰ ਦੇਖਦੇ ਹਾਂ ਤਸਵੀਰਾਂ ਤੇ ਕਰਦੇ ਹਾਂ ਗੱਲਬਾਤ।
ਵੀਡੀਓ ਗੁਰਲਾਲ ਦੀਆਂ ਤਿੰਨ ਕਬੱਡੀਆਂ ਦੇ ਪੰਜ ਹਜ਼ਾਰ ਰੁਪਏ ਲੱਗੇ ਸਨ। ਉਹ ਮੈਂ ਬੇਨਤੀ ਹੈ ਵੀ ਉਹ ਨਾਮ ਬਹੁਤ ਵਾਰੀ ਦੱਸਦੇ, ਬਹੁਤ ਕਬੱਡੀਆਂ ਵੀ ਪੈ ਗਈਆਂ, ਉਹਨਾਂ ਦਾ ਧੰਨਵਾਦ ਕਰਦੇ ਆ। ਫਿਰ ਗੁਰਸ਼ੇਰ ਸਿੰਘ ਜੀ ਸਰਪੰਚ, ਬਲਕਾਰ ਸਿੰਘ ਜੀ ਸਰਪੰਚ, ਸਹਿਜਪਾਲ ਸਿੰਘ ਜੀ ਆਸਟ੍ਰੇਲੀਆ, ਜਗਜਿੰਦਰ ਸਿੰਘ ਜੀ ਮੈਂਬਰ ਪੰਚਾਇਤ, ਸਾਡੇ ਸਤਿਕਾਰਯੋਗ ਵੀਰ ਨੇ। ਇਹ ਸਾਰੇ ਭਰਾਵਾਂ ਦਾ ਧੰਨਵਾਦ। ਹੁਣ ਲਾਈਵ ਟੈਗ ਕਰਨਾ ਵੀ ਲੱਭ ਤੂੰ ਪੰਜ ਹਜ਼ਾਰ ਦੀ ਆ ਸਾਡੇ ਗੁਰਸ਼ੇਰ ਸਿੰਘ ਜੀ ਸਰਪੰਚ, ਬਲਕਾਰ ਸਿੰਘ ਜੀ ਸਰਪੰਚ, ਸਹਿਜਪਾਲ ਸਿੰਘ ਜੀ ਸਾਡੇ ਆਸਟ੍ਰੇਲੀਆ ਦੇ ਜਗਜਿੰਦਰ ਸਿੰਘ ਜੀ ਮੈਂਬਰ ਸਾਹਿਬ, ਉਹਨਾਂ ਦਾ ਧੰਨਵਾਦ ਹੈ।
ਐਨ।
ਪਰ ਆ
ਚਾਰ ਮਾਲਾ ਭਾਗ ਸਿੰਘ ਦੇ ਪੁੱਤਰ ਨੂੰ ਕਹੀਏ ਜੰਟਿਆ ਹੋ ਹਾਰੇ, ਪਤਾ ਲੱਗੇ ਤੇਲ ਪਾਣੀ ਚੱਕਰੀਏ ਮੁੰਡੇ ਦਾ, ਪਰ ਸਾਹਮਣੇ ਕਿੱਥੇ
ਇੱਥੇ ਦੇਖੀਏ ਖੇਡ ਮੈਦਾਨ ਦੇ ਵਿੱਚ ਅੰਮ੍ਰਿਤ ਨੌਜਵਾਨ ਕਬੱਡੀ ਪਾਉਣ ਦੇ ਲਈ ਵਧਦਾ ਹੈ।
ਲਓ ਸਾਹਮਣੇ ਅੰਮ੍ਰਿਤ ਦੀ ਕਬੱਡੀ ਆ, ਦੋ ਬੱਲ ਕਹਿੰਦੇ ਆਓ ਖਹਿੰਦੇ ਤੁਰੇ ਆਉਂਦੇ ਪਤੰਦਰ।
ਉਹ ਸਾਹਮਣੇ ਦੇਖਦੇ ਵੀ ਮੈਚ ਸਮਾਪਤੀ ਵੱਲ ਵੱਧ ਗਿਆ ਹੈ। ਬਹੁਤ ਵੱਡਾ ਧੰਨਵਾਦ ਹੈ ਲਾਡੀ ਭਰਾ ਤੁਹਾਡਾ ਸਾਰੇ ਵੀਰਾਂ ਦਾ, ਗੁਰਬਿੰਦਰ ਸਿੰਘ ਜੀ ਸਰਪੰਚ ਸਾਹਿਬ, ਗੁਰਪ੍ਰੀਤ ਸਿੰਘ ਜੀ ਲਾਡੀ ਸਰਪੰਚ ਸਾਹਿਬ,
ਬਹੁਤ ਬਹੁਤ ਧੰਨਵਾਦ ਜਿਹੜਾ ਮੈਚ ਖੇਡਿਆ ਗਿਆ ਦੁਬਲੀ ਦੀ ਟੀਮ ਜਿਹੜੀ ਅੱਜ ਦੇ ਮੇਲੇ ਤੇ ਸਾਢੇ ਛੱਬੀ ਨੰਬਰ ਲੈ ਕੇ ਬਹੁਤ ਵਧੀਆ ਪ੍ਰਦਰਸ਼ਨ ਕਰ ਚੁੱਕੀ ਹੈ। ਨਿਸ਼ਾਨ ਸਿੰਘ ਜੀ ਕੋਚ ਸਾਹਿਬ ਦੀ ਟੀਮ ਹੈ। ਦੂਸਰੇ ਪਾਸੇ ਘਰਾਣੇ ਦੀ ਟੀਮ ਹੈ ਕਾਕਾ ਕਲੇਰ ਜੀ, ਉਹਨਾਂ ਦੀ ਟੀਮ ਦੇ ਨੰਬਰ ਬੱਤੀ, ਬੱਤੀ ਤੇ ਸਾਢੇ ਛੱਬੀ ਦੇ ਨਾਲ ਮੇਰੇ ਮਿੱਤਰੋ ਅੱਜ ਦੇ ਮੇਲੇ ਤੇ ਨਿਸ਼ਾਨ ਉਹਨਾਂ ਦੀ ਟੀਮ ਜਿਹੜੀ ਜਿੱਤ ਰਹੀ ਹੈ। ਕਾਕਾ ਕਲੇਰ ਜੀ ਉੱਤੇ ਉਤਰੇ ਨੇ। ਬਹੁਤ ਬਹੁਤ ਧੰਨਵਾਦ ਸਾਰੇ ਪਲੇਅਰ ਵੀਰਾਂ ਦਾ, ਸਮੁੱਚੇ ਨਗਰ ਦੀ ਸੰਗਤ ਦਾ, ਮੇਲਾ ਕਮੇਟੀ ਦਾ, ਗ੍ਰਾਮ ਪੰਚਾਇਤ ਦਾ। ਵਾਹਿਗੁਰੂ ਕਿਰਪਾ ਕਰੇ, ਆਉਣ ਵਾਲਾ ਸਮਾਂ ਫਿਰ ਤੁਹਾਡਾ ਹੋਵੇ। ਬੋਲੇ।
ਜੱਗਰੀ ਮੈਂਬਰ ਸਾਹਿਬ ਰਾਣੇ ਦੀ ਪੰਜ ਹਜ਼ਾਰ ਦੀ ਮਾਣਾ ਜਿਹੜੀ।